ਸੋ ਗਾਇਸ, ਕੱਲ੍ਹ ਤੁਸੀਂ ਨਾਲ। ਸੋ ਹੈਲੋ ਗਾਇਸ, ਸਤਿ ਸ਼੍ਰੀ ਅਕਾਲ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਸੋ ਆਪਣਾ ਦਾ ਨਾਮ ਵਲੌਗ ਤੁਹਾਡੇ ਲੈ ਕੇ ਆਏ ਹਾਂ। ਸੋ ਆਪਾਂ ਚਾਹ ਚੂਹ ਪੀ ਕੇ, ਨਹਾ ਕੇ ਰੈਡੀ ਹੋ ਗਏ ਸੀ। ਸੋ ਆਪਾਂ ਮਾੜਾ ਜਿਹਾ ਕੰਮ ਜਾ ਕੇ ਆਉਣਾ, ਕੰਮ ਕੀ ਕੈਫੇ ਜਾ ਕੇ ਆਉਣਾ, ਮਾੜਾ ਜਿਹਾ ਚੋਇਸ ਫਿਲ ਕਰਾ ਕੇ ਆਉਣੀ ਆਪਾਂ। ਸੋ ਚੱਲਦੇ ਹਾਂ ਤੇ ਤੁਸੀਂ ਵਲੌਗ ਦੇ ਵਿੱਚ ਬਣੇ ਰਹੋ ਤੇ ਤੁਹਾਨੂੰ ਰੂਟ ਦਿਖਾਉਂਦੇ ਹਾਂ ਅੱਗੇ ਦਾ। ਚਲੋ ਚੱਲਦੇ ਹਾਂ। ਤੇ ਗਾਇਸ, ਆਪਾਂ ਇੱਕ ਰੇਗਮਾਲ ਲੈਣਾ, ਯਾਦ ਰੱਖਿਓ। ਮੈਨੂੰ ਇਹਨੂੰ ਕਹਿ ਤਾ ਮੈਂ ਪ੍ਰਿੰਸ ਨੂੰ, ਜੇ ਭੁੱਲ ਗਏ ਠੀਕ ਹੈ, ਵੈਸੇ ਯਾਰ ਜ਼ਰੂਰੀ ਹੈ ਲੈ ਕੇ ਆਉਣਾ ਆਪਾਂ। ਚਲੋ ਚੱਲੀਏ। ਆਪਾਂ ਜੁਪੀਟਰ ਤੇ ਬਹਿ ਗਏ ਸੀ। ਸੋ ਆਪਾਂ ਹੁਣ ਚੱਲਦੇ ਹਾਂ ਸਿੱਧਾ ਕੈਫੇ ਵੱਲ ਤੇ ਆਪਾਂ ਮਾੜਾ ਜਿਹਾ ਕੁਝ ਲੈ ਕੇ ਵੀ ਆਉਣਾ ਬਾਹਰੋਂ ਖਾਣ ਨੂੰ, ਘਰੇ ਕੋਈ ਹੈ ਨਹੀਂ। ਸੋ ਆਪਾਂ ਦੇਖਦੇ ਹਾਂ ਬਾਹਰੋਂ ਕੀ ਖਾਈਏ। ਚਲੋ ਚੱਲੀਏ। ਗਾਇਸ, ਗਲਤੀ ਕਿਹਦੀ ਹੁੰਦੀ ਆ ਤੇ ਮੋਟਰਸਾਈਕਲ ਸਾਨੂੰ ਦੇਖਦਾ ਮੈਂ ਥੋੜਾ ਆ ਗਿਆ। ਸੋ ਗਾਇਸ, ਆਪਣਾ ਅੱਜ ਬਲੌਗ ਆਇਆ ਸੀ ਦੋ ਟੋਟੇ ਕਰਕੇ। ਆਪਾਂ ਉੱਥੇ ਬਸ ਆਪਣਾ 10 ਕੁ ਮਿੰਟ ਦਾ ਕੰਮ ਹੈਗਾ ਮੈਨੂੰ ਲੱਗਦਾ ਉੱਥੇ। ਵੈਸੇ ਆਪਾਂ ਗਲੀਆਂ 'ਚ ਜਾ ਰਹੇ, ਮੈਨੂੰ ਲੱਗਦਾ ਟਾਈਮ ਲੱਗੂਗਾ। ਮੈਂ ਕਹਿੰਦਾ ਰੋਡ ਤੇ ਚੜ੍ਹ ਲਾ ਜੇ ਮੇਰੀ ਮੰਨੇ, ਫਟਾਫਟ ਪਹੁੰਚਾਂਗੇ ਹਨਾ।
ਰੋਡ ਤੇ ਚੜ੍ਹ।
ਸੋ ਗਾਇਸ, ਆਪਾਂ ਜੁਪੀਟਰ ਰੋਡ ਤੇ ਚੜ੍ਹਨ ਲੱਗੇ ਸੀ ਕਿਉਂਕਿ ਗਲੀਆਂ 'ਚ ਟਾਈਮ ਬਹੁਤ ਲੱਗਣਾ ਆਪਾਂ ਨੂੰ। ਸੋ ਆਪਾਂ ਰੋਡ ਤੇ ਚੜ੍ਹਨ ਲੱਗੇ ਹਾਂ। ਸੋ ਚੱਲੀਏ। ਰੋਡ ਤੇ ਤਾਂ ਭੀੜ ਬਹੁਤ ਹੁੰਦੀ ਹੈ। ਦੋ ਚੱਕਰ ਖਾਂਦੇ ਐਕਟਿਵਾ ਜਾ ਰਹੇ ਨੇ। ਐਕਟਿਵਾ ਭਾਈ ਇੱਕ ਬੰਦਾ ਮਿਲਿਆ ਬੜਾ ਬੀਬੀ। ਗਾਇਸ, ਆਪਾਂ ਪਹੁੰਚ ਚੁੱਕੇ ਸੀ। ਚਲੋ ਉੱਥੇ ਜਾ ਕੇ ਆਪਾਂ ਗੱਲ ਕਰਕੇ ਆਉਂਦੇ ਹਾਂ। ਮੈਂ ਸਲਾਹ ਲੈ ਲਈ ਸੀ ਵੀਰੇ ਦੀ। ਸੋ ਆਪਾਂ ਹੁਣ ਘਰ ਚੱਲਦੇ ਹਾਂ। ਚਲੋ
ਸਾਹਮਣੇ AS college, AS women college ਦੇਖੋ।
ਸੋ ਪਹੁੰਚ ਚੁੱਕੇ ਸੀ ਆਪਾਂ ਦੁਕਾਨ ਤੇ। ਆਹ ਦੁਕਾਨ ਤੇ ਜਾਣਾ ਆਪਾਂ। ਮਾੜਾ ਆਪਾਂ ਆਪਣੇ ਵੀਰੇ ਦੀ ਦੁਕਾਨ ਤੇ ਗਏ ਸੀ, ਵਿੱਕੀ ਵੀਰਾ। ਸੋ ਆਪਾਂ ਤਾਂ ਹੋਰਨ ਦੇਖੇ ਸੀ, ਹੋਰਨ ਬੜੇ ਘੈਂਟ ਸੀ। ਆਪਾਂ ਉਹ ਲਵਾਵਾਂਗੇ 2 ਦਿਨ ਤੱਕ ਐਕਟਿਵਾ ਤੇ, ਸੌਰੀ ਜੁਪੀਟਰ ਤੇ। ਦਿਖਾਣੇ ਭੁੱਲ ਗਏ, ਕੋਈ ਚੱਕਰ ਨਹੀਂ, ਆਪਾਂ ਅਗਲੀ ਵਾਰ ਜਦ ਲੈਣ ਜਾਵਾਂਗੇ ਉਦੋਂ ਦਿਖਾ ਦਾਂਗੇ। ਆਪਾਂ GTB ਆ ਚੁੱਕੇ ਆ, ਤੁਹਾਨੂੰ GTB ਦਾ ਮਾਹੌਲ ਦਿਖਾਉਂਦੇ ਆ। ਰਾਤ ਦਾ ਮਾਹੌਲ ਵਧੀਆ ਹੁੰਦਾ, ਸਵੇਰ ਦਾ ਤਾਂ ਐਵੇਂ ਹੁੰਦਾ ਵਾ ਟਾਈਮ ਪਾਸ। ਸੋ ਚੱਲਦੇ ਆ, ਦਿਖਾਉਂਦੇ ਆ GTB ਤੇ। ਉਹ ਦੇਖੋ ਸਾਈ ਗਾਇਸ, ਧੁੱਪ ਬਹੁਤ ਸੀ, ਘਰ ਸਾਹਮਣੇ ਬੜਾ ਘੈਂਟ ਆ ਵੀ ਦਿਖਾ ਨਹੀਂ ਸਕਦਾ, ਰੁਮਾਲ ਬੰਨਿਆ ਹੋਇਆ। ਪੰਜਾਬ ਵਾਲਿਆਂ ਦੇ ਕੋਲ ਆ ਚੁੱਕੇ ਸੀ। ਸੋ ਗਾਇਸ, ਅਸੀਂ ਤਿੰਨੇ ਜਾਣੇ, ਮੈਂ, ਪ੍ਰਿੰਸ, ਜੁਪੀਟਰ, ਅਸੀਂ ਬਾਜ਼ਾਰ 'ਚ ਘੁੰਮਦੇ ਹੋਏ।
ਵਾਹ ਜੀ ਵਾਹ।
ਵਾਹ ਜੀ ਵਾਹ, ਮੁੰਡਾ ਕੁੜੀ ਨਾਲ ਸੋਹਣਾ, ਕੁੜੀ ਮੁੰਡੇ ਨਾਲ ਸੋਹਣੀ। ਉਹ ਕਿਆ ਜੋੜੀ ਬਣਾਈ ਰੱਬ ਨੇ ਜਮੀ। ਗਾਇਸ, ਆਪਾਂ ਹਾਈਵੇ ਨਹੀਂ ਜਾਣਾ ਅੱਜ, ਅੱਜ ਆਪਾਂ ਥੱਲੋਂ ਥੱਲੀ ਜਾਵਾਂਗੇ। ਗਾਇਸ, ਮੈਂ ਤੇ ਪ੍ਰਿੰਸ ਜੁਪੀਟਰ ਅਸੀਂ ਜਾਂਦੇ ਹੋਏ ਰੋਡਾਂ ਤੇ, ਤੁਹਾਨੂੰ ਅਸੀਂ ਬਲੌਗ ਕਰੇ ਜਾ ਕੇ
ਤਿੰਨ ਜਾਣੇ। ਯੇ ਬੇਬੀ ਗੋ।
ਕੱਲ ਨੂੰ ਕਹੇਂਗੀ ਕੱਲ ਨੂੰ ਕਹੇਂਗੀ ਮੈਨੂੰ ਕੱਲ ਨੂੰ ਕਹੇਂਗੀ ਮੈਨੂੰ ਕੱਲ ਨੂੰ ਕਹੇਂਗੀ ਮੈਨੂੰ।
ਪਿਆਰ ਹੋ ਗਿਆ, ਪਿਆਰ ਹੋ ਗਿਆ, ਓ ਪਿਆਰ ਹੋ ਗਿਆ, ਪਿਆਰ ਹੋ ਗਿਆ, ਪਿਆਰ ਹੋ ਗਿਆ।
ਗਾਇਸ, ਇਹ ਪੁਲਿਸ ਨਹੀਂ ਖੜੀ ਤਾਂ ਅਸੀਂ ਇੱਧਰ ਨੂੰ ਹੀ ਆਵਾਂਗੇ, ਜਾਣਾ ਇੱਧਰ ਨੂੰ ਹੀ ਆ।
ਗਾਇਸ, ਕੋਈ ਪੁਲਿਸ ਨਹੀਂ ਹੈ, ਹੁਣ ਆਈ ਹੈ।
ਚੁੱਪ ਜਾ। ਆਪਾਂ ਸਮਰਾਲਾ ਰੋਡ ਤੇ ਆ ਗਏ ਸੀ ਯਾਰ। ਸੋ ਆਪਾਂ ਨੂੰ ਦੇਖਦੇ ਹਾਂ, ਆਪਾਂ ਇੱਕ ਅੱਧਾ ਮੈਗੀ ਦਾ ਪੈਕਟ ਲੈ ਕੇ ਜਾਂਦੇ ਘਰੇ ਖਾਈਏ। ਸੋ ਗਾਇਸ, ਆਪਾਂ ਸਮਰਾਲਾ ਰੋਡ ਤੇ ਪੁਲ ਥੱਲੇ ਆ ਗਏ ਸੀ। ਸੋ ਆਪਾਂ ਪ੍ਰਿੰਸ ਨੂੰ ਆਪਾਂ ਉਰੇ ਡ੍ਰੌਪ ਕਰਨਾ ਦਾ ਨਾਨੀ ਘਰ ਆ।
ਵਾਓ, ਡ੍ਰੌਪ
ਸੋ ਆਪਾਂ ਪ੍ਰਿੰਸ ਨੂੰ ਡ੍ਰੌਪ ਕਰਕੇ ਚੱਲਦੇ ਆ। ਸੋ ਗਾਇਸ, ਆਪਾਂ ਪ੍ਰਿੰਸ ਨਾਲ 2 ਵਜੇ ਦੀ ਕਮਿਟਮੈਂਟ ਕਰੀ ਸੀ। ਸੋ ਹਲੇ 2 ਵੀ ਨਹੀਂ ਵਜੇ, 2:50 ਹੋਏ ਨੇ, 2:50 ਹੋਏ ਨੇ। ਆਪਾਂ ਪ੍ਰਿੰਸ ਨੂੰ ਛੱਡਤਾ ਨਾਨੀ ਘਰ। ਸੋ ਚੱਲਦੇ ਆ ਹੁਣ ਆਪਾਂ ਆਪਣੇ ਘਰੇ। ਪਤਾ ਨਹੀਂ ਕਿੰਨੇ ਵਜੇ ਆਏਗਾ, ਪੂਰੀ ਕਮੈਂਟ ਆ ਕੇ ਦੱਸ ਕਿੰਨੇ ਵਜੇ ਆਏਗਾ, ਪਹੁੰਚ ਜੀਗਾ।
ਪੂਰਾ ਕਰ ਲੈ, ਉਹਦੇ ਵੀ ਖਿੱਚ ਲੈ।
ਸੋ ਗਾਇਸ, ਆਪਾਂ ਪ੍ਰਿੰਸ ਡ੍ਰੌਪ ਕਰਤਾ ਸੀ। ਸੋ ਤੁਹਾਨੂੰ ਘਰੇ ਜਾ ਕੇ ਮਿਲਦੇ ਆ ਤੇ ਆਪਾਂ ਨਾਨ ਖਾਈਏ ਘਰੇ ਜਾ ਕੇ। ਨਾਨ ਵੀ ਲਿਆਂਦੇ ਸੀ ਆਪਾਂ ਇੱਕ ਪਲੇਟ। ਤੇ ਤੁਹਾਨੂੰ ਘਰੇ ਜਾ ਕੇ ਮਿਲਦੇ ਆ, ਬਲੌਗ 'ਚ ਬਣੇ ਰਹੋ। ਗਾਇਸ, ਆਪਾਂ ਆਪਣੇ ਮੁਹੱਲੇ 'ਚ ਆ ਚੁੱਕੇ ਸੀ। ਸੋ ਆਪਾਂ ਘਰ ਦੇ ਬਾਹਰ ਜਾ ਰਹੇ ਹਾਂ ਹੁਣ। ਸੋ ਤੁਹਾਨੂੰ ਦਿਖਾਉਂਦੇ ਆ ਰੋਡ, ਅੱਗੇ ਵੀ ਰੋਡ ਦਿਖਾਈਦਾ, ਹੁਣ ਵੀ ਰੋਡ ਦਿਖਾਉਂਦੇ ਆ। ਸੋ ਚੱਲਦੇ ਆ ਘਰੇ, ਆਪਾਂ ਖਾਈਏ, ਬਹੁਤ ਭੁੱਖ ਲੱਗੀ ਆ। ਚਲੋ ਚੱਲੀਏ। ਗਾਇਸ, ਆਪਾਂ ਘਰ ਪਹੁੰਚ ਚੁੱਕੇ ਸੀ। ਆਪਾਂ ਘਰੇ ਆ ਕੇ ਖਾਈਏ, ਤੁਹਾਨੂੰ ਦਿਖਾਉਂਦੇ ਆ ਨਾਨ ਦੀ ਪਲੇਟ। ਚਲ ਚੱਲੀਏ। ਸੋ ਗਾਇਸ, ਆਪਾਂ ਘਰੇ ਆ ਚੁੱਕੇ ਸੀ। ਸੋ ਆਪਾਂ ਨਾਨ ਖਾਣ ਲੱਗੇ ਆ। ਸੋ ਤੁਹਾਨੂੰ ਮਿਲਦੇ ਆ ਨਾਨ ਖਾ ਕੇ। ਸੋ ਗਾਇਸ, ਖਾ ਲਓ ਤੁਸੀਂ ਵੀ ਨਾਨ। ਹੈਲੋ ਗਾਇਸ, ਆਪਾਂ ਦੁਬਾਰਾ ਆ ਗਏ ਸੀ, ਤਿਆਰ ਹੋ ਗਏ। ਸੋ ਆਪਾਂ ਮਾੜਾ ਸੈਲੀਬ੍ਰੇਸ਼ਨ ਮਾਲ ਚੱਲੇ ਸੀ ਘੁੰਮਣ ਮਾੜਾ ਜਿਹਾ। ਸੋ ਚੱਲਦੇ ਹਾਂ ਵਲੌਗ ਦੇ ਵਿੱਚ ਵਧੀਆ, ਅੱਜ ਵਲੌਗ ਵਧੀਆ ਬਣ ਜੂ ਮੈਨੂੰ ਲੱਗਦਾ। ਸੋ ਚੱਲਦੇ ਹਾਂ ਆਪਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਸੈਲੀਬ੍ਰੇਸ਼ਨ ਮਾਲ ਦਾ ਰਾਹ। ਚਲੋ ਚੱਲੀਏ। ਬਾਈ, ਆਪਣੇ ਨਾਲ ਇੱਕ ਆਪਣਾ ਦੋਸਤ ਚੱਲਿਆ, ਬਹੁਤ ਪੁਰਾਣਾ ਦੋਸਤ ਆ, ਤੁਹਾਨੂੰ ਦੱਸਾਂਗੇ ਉਹਦੇ ਬਾਰੇ ਵੀ। ਸੋ ਬਾਈ, ਆਪਾਂ ਜਿਹੜੇ ਯਾਰ ਨਾਲ ਜਾ ਰਹੇ ਹਾਂ ਨਾ, ਬਹੁਤ ਪੁਰਾਣਾ ਯਾਰ ਆਪਣਾ ਬਾਈ, ਪਹਿਲੀ ਤੋਂ ਲੈ ਕੇ ਮੈਨੂੰ ਲੱਗਦਾ ਹੈਗਾ ਆਪਣਾ, ਪਹਿਲੀ ਤੋਂ ਪਤਾ ਨਹੀਂ ਕਦੋਂ ਤੱਕ, ਛੇਵੀਂ ਤੱਕ ਤਾਂ ਰਿਹਾ, ਫਿਰ ਆਪਣੇ ਨਾਲ ਰਿਹਾ, ਐਡ ਹੀ ਰਿਹਾ ਆਪਣੇ ਨਾਲ ਹਮੇਸ਼ਾ। ਬਹੁਤ ਪੁਰਾਣਾ ਯਾਰ ਮਤਲਬ ਆਪਣਾ। ਸੋ ਆਪਾਂ ਉਹਦੇ ਨਾਲ ਮਿਲਾਉਂਦੇ ਹਾਂ ਤੁਹਾਨੂੰ, ਚਲੋ ਚੱਲੀਏ। ਪਹੁੰਚ ਗਏ ਸੀ ਆਪਾਂ ਉਹਦੇ ਨਾਨੀ ਘਰ। ਉਹ ਨਾਨੀ ਘਰ ਹੋਇਆ, ਖੰਨੇ ਨਹੀਂ ਰਹਿੰਦਾ, ਉਹ ਕਿਤੇ ਹੋਰ ਰਹਿੰਦਾ, ਤੁਹਾਨੂੰ ਦੱਸਾਂ ਕਿੱਥੇ ਰਹਿੰਦਾ। ਸੋ ਬਲੌਗ 'ਚ ਬਣੇ ਰਹੋ। ਨਾਲ ਲੈ ਜਾ ਕਿਹੜਾ ਕਹਿਣਾ ਇਹਨਾਂ ਨੂੰ। ਸੋ ਗਾਇਸ ਮਿੱਤਰੋ, ਪਹੁੰਚ ਗਏ। ਸੋ ਗਾਇਸ, ਲਿਫਟ 'ਚ ਐਂਟਰ ਹੋ ਰਹੇ ਹਾਂ, ਲਿਫਟ ਨਹੀਂ ਆ ਰਹੀ, ਘੰਟਾ ਹੋ ਗਿਆ। ਗਾਇਸ, ਲਿਫਟ ਤਾਂ ਆਈ ਨਹੀਂ ਸੀ, ਤੁਰ ਕੇ ਚੱਲੇ ਹੁਣ, ਕਿਹੜਾ ਟਾਈਮ ਵੇਸਟ ਕਰੂ। ਗਾਇਸ,
ਬਹੁਤ ਛੇਤੀ ਯਾਰ ਖਤਮ ਹੋ ਗਿਆ ਟਾਈਮ, ਪਤਾ ਵੀ ਨਹੀਂ ਲੱਗਿਆ।
ਉਹ ਲੇਟ ਹੋ ਗਿਆ ਤਾਂ ਵੀ ਅੱਜ ਵੀ।
ਅਜੇ ਆਪਾਂ ਉੱਧਰ ਵਿਸ਼ਾਲ ਮੈਗਾ ਮਾਰਟ ਵੀ ਜਾਣਾ ਸੀਗਾ। ਖੁੱਲਾ ਟਾਈਮ ਹੁੰਦਾ ਮੇਰੇ ਕੋਲ, ਆਪਾਂ ਫਿਲਮ ਵੀ ਦੇਖ ਲੈਂਦੇ।
ਸੋ ਗਾਇਸ, ਵਾਪਸ ਆ ਚੁੱਕੇ ਸੀ ਆਪਾਂ ਸੈਲੀਬ੍ਰੇਸ਼ਨ ਮਾਲ ਤੋਂ। ਆਪਾਂ ਬਸ ਦੇਖਣ ਆਏ ਸੀ ਤੇ ਆਪਾਂ ਹੁਣ ਚੱਲੇ ਆ ਵਿਸ਼ਾਲ ਮੈਗਾ ਮਾਰਟ, ਆਪਣੇ ਯਾਰ ਨੂੰ ਉਤਾਰਨਾ ਆਪਾਂ ਉੱਥੇ ਤੇ ਮਾੜਾ ਜਾ ਕੇ ਆਣਾ ਉੱਥੇ। ਚਲੋ ਚੱਲੀਏ। ਤੇ ਸਾਹਮਣੇ ਵਿਊ ਚੈੱਕ ਕਰੋ ਹਾਈਵੇ ਦਾ।
ਲਿਆ ਕਰਾਂਗੇ, ਠੀਕ ਹੈ। ਸੋ ਗਾਇਸ, ਆਪਾਂ ਸੈਲੀਬ੍ਰੇਸ਼ਨ ਮਾਲ ਤੋਂ ਘਰੇ ਆ ਗਏ ਸੀ। ਸੋ ਆਪਾਂ ਤੁਹਾਨੂੰ ਮਿਲਦੇ ਹਾਂ ਥੋੜ੍ਹੀ ਦੇਰ ਤੱਕ। ਸੋ ਆਪਾਂ ਮਾੜਾ ਦੁਕਾਨ 'ਤੇ ਜਾ ਕੇ ਆਉਣਾ ਇੱਕ, ਸੋ ਅਸੀਂ ਜਾ ਕੇ ਆਈਏ ਮਾੜਾ ਜਿਹਾ ਅਤੇ ਤੁਹਾਨੂੰ ਮਿਲਦੇ ਹਾਂ 15-20 ਮਿੰਟ ਤੱਕ। ਅਤੇ ਆਪਾਂ ਗਾਇਸ ਵਲੋਗ ਉੱਥੇ ਬਣਾਇਆ ਨਹੀਂ ਨਾ ਸੈਲੀਬ੍ਰੇਸ਼ਨ ਮਾਲ, ਆਪਾਂ ਦੋ ਤਿੰਨ ਕਲਿੱਪਾਂ ਲਿੱਤੀਆਂ ਨੇ। ਸੋ ਆਪਾਂ ਤੁਹਾਨੂੰ ਦਿਖਾ ਦਾਂਗੇ ਵਲੋਗ ਦੇ ਵਿੱਚ ਕਿ ਕਿੰਨਾ ਕੁ ਟਾਈਮ ਉੱਥੇ ਰੁਕੇ ਹਾਂ। ਸੋ ਮਿਲਦਾ ਮੈਂ ਤੁਹਾਨੂੰ ਜਾ ਕੇ ਆਉਣਾ। ਸੋ ਆ ਗਿਆ ਗਾਇਸ ਮੈਂ। ਸੋ ਗਾਇਸ, ਆਪਾਂ ਆ ਗਏ ਸੀ ਦੁਕਾਨ ਤੋਂ, ਪੂਰੇ 10-15 ਮਿੰਟ ਹੀ ਲੱਗੇ ਨੇ। ਸੋ ਆਪਾਂ ਆ ਗਏ ਸੀ ਵਾਪਸ। ਸੋ ਆਪਾਂ ਤੁਹਾਨੂੰ ਇੱਕ ਜਗ੍ਹਾ ਹੋਰ ਲੈ ਕੇ ਜਾਂਦੇ ਹਾਂ ਚਾਹ ਪੀ ਕੇ। ਚਲੋ ਵੀ ਚੱਲੀਏ। ਸੋ ਗਾਇਸ, ਆਪਾਂ ਐਕਟਿਵਾ ਦੇ ਜੁਪੀਟਰ 'ਤੇ ਫਿਰ ਬਹਿ ਗਏ ਸੀ। ਸੋ ਆਪਾਂ ਦੁਬਾਰਾ ਇੱਕ ਹੀ ਕੰਮ ਕਰਕੇ ਆਏ, ਸੋ ਦੁਬਾਰਾ ਚੱਲੇ ਆਪਾਂ ਉੱਧਰ ਹੀ ਕਿਸੇ। ਚਲੋ ਚੱਲੀਏ। ਆਪਾਂ ਘਰੇ ਫੇਰ ਆ ਗਏ ਸੀ। ਸੋ ਆਪਾਂ ਫੇਰ ਚੱਲੇ ਹਾਂ ਦੁਬਾਰਾ। ਆਪਾਂ ਹੁਣ ਪ੍ਰੈਸ ਵਾਲੇ ਕੱਪੜੇ ਫੜਾਉਣ ਚੱਲੇ ਹਾਂ। ਚਲੋ ਚੱਲੀਏ ਤੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ, ਮਿਲਦੇ ਹਾਂ। ਆਪਾਂ ਨਾਲ ਹੀ ਪਾਰਕ ਜਾ ਕੇ ਆਵਾਂਗੇ, ਉਹਦੇ ਨਾਲ ਹੀ ਹੈ ਘਰ ਦੇ। ਚਲੋ ਚੱਲੀਏ। ਆਪਾਂ ਕੱਪੜੇ ਫੜਾਤੇ ਸੀ ਪ੍ਰੈਸ ਵਾਲੇ। ਸੋ ਆਪਾਂ ਤੁਹਾਨੂੰ ਪਾਰਕ ਦਿਖਾ ਕੇ ਲੈ ਕੇ ਜਾਂਦੇ ਹਾਂ ਦੁਬਾਰਾ ਤੀਜੀ ਚੌਥੀ ਵਾਰ। ਚਲੋ ਚੱਲੀਏ। ਗਾਇਸ, ਐਕਟਿਵਾ ਜੁਪੀਟਰ ਮੋੜ ਲਾ ਬਣੀ। ਗਾਇਸ, ਪਾਰਕ ਆ ਗਏ ਸੀ, ਘਾਹ ਬਹੁਤ ਬੜਾ ਇੱਥੇ। ਸੋ ਆਪਾਂ ਘਰੇ ਚੱਲੇ ਹਾਂ ਦੁਬਾਰਾ। ਸੋ ਚੱਲਦੇ ਹਾਂ, ਚਲੋ ਚੱਲੀਏ। ਤੁਹਾਨੂੰ ਗਾਇਸ ਵਿਊ ਦਿਖਾ ਦਿੰਦੇ ਵੈਸੇ ਪਾਰਕ ਦਾ ਵਾਈਡ ਐਂਗਲ ਦੇ ਵਿੱਚ, ਸੋ ਚੈੱਕ ਕਰ ਲਓ। ਕੋਈ ਵਾਈਡ ਐਂਗਲ ਦੇ ਵਿੱਚ ਚੈੱਕ ਕਰੋ। ਸੋ ਗਾਇਸ, ਆਪਾਂ ਜੁਪੀਟਰ ਤੇ ਬਹਿ ਗਏ ਸੀ। ਸੋ ਆਪਾਂ ਫੇਰ ਘਰ ਚੱਲੇ ਹਾਂ, ਘਰ ਜੁਪੀਟਰ ਖੜਾਉਂਦੇ ਹਾਂ। ਸੋ ਆਪਾਂ ਚੱਕਰ ਸੋ ਗਾਇਸ, ਆਪਾਂ ਕਲੋਨੀ ਆਏ ਸੀ ਮਾੜਾ ਦੇਖਣ ਪ੍ਰਿੰਸ ਕਿੱਥੇ ਆ। ਸੋ ਲੱਭ ਕੇ ਤੁਹਾਨੂੰ ਮਿਲਦੇ ਆ। ਪ੍ਰਿੰਸ ਤਾਂ ਮੇਰੇ ਸਾਲਾ ਮਿਲਿਆ ਭਾਈ ਛੋਟਾ ਸਾਡਾ ਯਾਰ ਉਹ ਵੀ। ਹੈਲੋ ਬ੍ਰੋ, ਸਤਿ ਸ਼੍ਰੀ ਅਕਾਲ।
ਕ੍ਰਿਕਟ ਖੇਡ ਕੇ ਆਏ 4 ਵਜੇ, ਖੇਡਣਾ ਕਿਵੇਂ ਆ? ਪਹਿਲਾਂ ਸਵੇਰੇ ਖੇਡਣਾ।
ਕਈ ਏਡਾ ਜ਼ਿਆਦਾ ਯਾਰ ਕ੍ਰਿਕਟ ਇਹਨਾਂ 'ਚ ਬਹੁਤ ਜ਼ਿਆਦਾ ਸਾਨੂੰ ਪਤੰਗ ਦਾ ਹੁੰਦਾ।
4 ਘੰਟੇ ਖੇਡੇ।
ਸੋ ਗਾਇਸ, ਆਪਾਂ ਕੋਠੇ ਤੇ ਆ ਗਏ ਸੀ ਆਪਣੇ ਘਰ ਦੇ। ਤੁਹਾਨੂੰ ਸਾਹਮਣੇ ਵਿਊ ਦਿਖਾਉਂਦੇ ਹਾਂ, ਬੜਾ ਘੈਂਟ ਵਿਊ ਅੱਜ ਦਾ। ਸੋ ਤੁਹਾਨੂੰ ਦਿਖਾਉਂਦੇ ਹਾਂ ਵਿਊ। ਤੇ ਗਾਇਸ, ਆਪਾਂ ਨਾਲੇ ਇੱਕ ਜਗ੍ਹਾ ਹੋਰ ਜਾ ਕੇ ਆਉਣਾ ਮੰਮਾ ਨਾਲ। ਸੋ ਚੱਲਦੇ ਹਾਂ ਆਪਾਂ, ਤੁਹਾਨੂੰ ਦਿਖਾਉਂਦੇ ਹਾਂ ਜਗ੍ਹਾ ਤੇ ਸਾਹਮਣੇ ਵਿਊ ਚੈੱਕ ਕਰੋ ਕਿੰਨਾ ਸਿਰਾ ਹੈ। ਸਾਹ ਚੜ੍ਹ ਗਿਆ ਮੇਰੇ 'ਚ। ਚਲੋ ਤੁਹਾਨੂੰ ਦਿਖਾਉਂਦੇ ਹਾਂ ਵਿਊ, ਚੈੱਕ ਕਰੋ ਸਾਹਮਣੇ। ਤੇ ਤੁਸੀਂ ਹੁਣ ਦੇਖੋ ਮਾੜਾ ਦਿਖਦਾ ਤੁਹਾਨੂੰ। ਦੇਖੋ ਬਾਈ ਵਿਊ ਕਿੰਨਾ ਘੈਂਟ ਪਿੱਛੇ। ਸੋ ਗਾਇਸ, ਆਪਾਂ ਚੱਲੇ ਹਾਂ ਥੱਲੇ। ਸੋ ਆਪਾਂ ਚਲੋ ਜਾ ਕੇ ਆਉਂਦੇ ਹਾਂ ਮੰਮਾ ਨਾਲ। ਤੁਹਾਨੂੰ ਆ ਕੇ ਮਿਲਦਾ, ਤੁਹਾਨੂੰ ਦਿਖਾਉਂਦੇ ਹਾਂ, ਇੱਕ ਅੱਧਾ ਕਲਿੱਪ ਦਿਖਾ ਦਾਂਗੇ ਬਣਾ ਕੇ ਰੋਡ ਤੇ। ਚਲੋ ਚੱਲੀਏ। ਸੋ ਗਾਇਸ, ਆਪਾਂ ਘਰੇ ਆ ਗਏ ਸੀ। ਸੋ ਆਪਾਂ ਹੁਣ ਢਾਬੇ ਚੱਲੇ ਹਾਂ ਮਾੜਾ ਦੋ ਚਾਰ ਸਬਜ਼ੀ ਲੈਣ। ਸੋ ਚੱਲਦੇ ਹਾਂ ਤੇ ਵਲੋਗ ਵਿੱਚ ਬਣੇ ਰਹੋ ਤੁਸੀਂ। ਚਲੋ ਚੱਲੀਏ। ਜੁਪੀਟਰ ਤੇ ਬਹਿ ਗਏ ਸੀ, ਆਪਾਂ ਢਾਬੇ ਜਾ ਕੇ ਆਉਂਦੇ। ਚਲੋ ਚੱਲੀਏ, ਆਪਾਂ ਚਾਰ ਪੰਜ ਸਬਜ਼ੀ ਲੈ ਕੇ ਆਉਣੀਆਂ ਨੇ। ਚਲੋ। ਸੋ ਗਾਇਸ, ਆਪਾਂ ਦਾਲ ਲੈ ਲਈ ਸੀ ਢਾਬੇ ਤੋਂ। ਸੋ ਆਪਾਂ ਹੁਣ ਘਰੇ ਜਾ ਰਹੇ ਹਾਂ। ਹਨੇਰਾ ਬਹੁਤ ਆ, ਤੁਹਾਨੂੰ ਦੇਖਣਾ ਨਹੀਂ ਕੁਝ ਵੀ। ਸੋ ਤੁਹਾਨੂੰ ਘਰੇ ਜਾ ਕੇ ਮਿਲਦੇ ਆ। ਚਲੋ ਚੱਲੀਏ। ਗਾਇਸ, ਲਾਈਟ ਆ ਗਈ, ਰੁਕ ਜਾਓ। ਗਾਇਸ, ਘਰੇ ਜਾ ਕੇ ਮਿਲਦੇ ਆ, ਠੀਕ ਆ, ਓਕੇ ਬਾਏ। ਗਾਇਸ, ਆਪਾਂ ਆ ਗਏ ਸੀ ਘਰੇ, ਕੰਮ ਕਾ ਗਏ। ਸੋ ਆਪਾਂ ਰੋਟੀ ਵੀ ਖਾ ਲਈ ਹੁਣ। ਸੋ ਰਾਤ ਦੇ 11 ਵੱਜ ਚੁੱਕੇ ਨੇ। ਸੋ ਗਾਇਸ, ਬਲੌਗ ਐਂਡ ਕਰਨ ਲੱਗੇ ਸੀ, ਸੋ ਕਰਦੇ ਹਾਂ। ਤੇ ਜੇ ਸੀ ਆਪਣਾ ਅੱਜ ਦਾ ਵਲੋਗ ਤੁਹਾਨੂੰ ਵਧੀਆ ਲੱਗਿਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਨੈਕਸਟ ਵਲੋਗ ਵਿੱਚ। Thank you for watching this video.